ਨਮਸਕਾਰ ਵੀ ਸਾਥੀ ਪਿਆਰਿਓ, ਕਿਸਾਨ ਵੀਰੋ, ਅੱਜ ਦਾ ਬਲੌਗ ਆਪਾਂ ਲੈ ਕੇ ਆਇਆ। ਨਵੇਂ ਬਲੌਗ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ। ਕਮੈਂਟਾਂ ਦੇ ਵਿੱਚ ਉਸ ਚੀਜ਼ ਦਾ ਨਾਮ ਤੁਸੀਂ ਜ਼ਰੂਰ ਦੱਸਿਓ, ਉਹ ਦਿਖਾਵਾਂਗੇ ਤੁਹਾਨੂੰ ਅੱਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਿਹਾ ਕਰੋ, ਜੋ ਕਿ ਤੁਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਤੁਸੀਂ ਕਮੈਂਟ ਕਰ ਰਹੇ ਹੋ। ਸਾਰੇ ਹੀ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਪਣੇ Jaggi Motovlog YouTube channel ਵੱਲੋਂ ਆਪਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਸਾਰੇ ਬੱਚਿਆਂ ਤੇ ਪਰਿਵਾਰ ਤੇ ਹਮੇਸ਼ਾ ਤੰਦਰੁਸਤੀਆਂ ਬਖਸ਼ੇ ਦੋਸਤੋ। ਤੇ ਅੱਜ ਆਪਾਂ ਤੁਸੀਂ ਦੇਖ ਰਹੇ ਹੋ ਜੋ ਕਿ ਸਰੋਂ ਦੇ ਪੀਲੇ ਪੀਲੇ ਫੁੱਲ ਚਮਕ ਰਹੇ ਨੇ। ਅੱਜ ਆਪਾਂ ਤੋੜਾਂਗੇ ਸਾਗ ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਦੇ ਰਹੋ। ਧੰਨਵਾਦ ਸਾਥੀਓ, ਆ ਜਾਓ ਬਈ। ਲੈ ਵੀ ਸਾਥੀਓ, ਅੱਜ ਤੋੜਦੇ ਹਾਂ ਆਪਾਂ ਸਾਗ, ਜੋ ਕਿ ਇਹ ਸਿਆਲ ਦਾ ਕਹਿੰਦੇ ਗੰਦਲ ਦਾ ਸਾਗ ਬਹੁਤ ਮਸ਼ਹੂਰ ਹੁੰਦਾ। ਸਿਆਲ 'ਚ ਸਾਗ ਖਾ ਕੇ ਕਹਿੰਦੇ ਬੰਦਾ ਹਰਾ ਰਹਿੰਦਾ, ਹਰਾ ਭਰਾ ਰਹਿੰਦਾ। ਤੇ ਆਪਾਂ ਸਾਗ ਤੋੜਨ ਦੀ ਕਰਦੇ ਹਾਂ ਸ਼ੁਰੂਆਤ। ਵਾਹਿਗੁਰੂ ਕਿਰਪਾ ਸਭ ਬਣਾਈ ਰੱਖੇ, ਸਭ ਨੂੰ ਅੰਨ ਧਨ ਗਿਆਨ ਪ੍ਰਦਾਨ ਕਰੇ ਜੀ। ਤੇ ਆਜੋ ਸਾਥੀਓ, ਬਣੇ ਰਹੋ ਵੀਡੀਓ ਤੇ, ਲੈ ਕੇ ਚੱਲਾਂਗੇ ਅੱਗੇ ਵੀਡੀਓ ਤੇ, ਤੁਹਾਨੂੰ ਦਿਖਾਵਾਂਗੇ ਕਮੈਂਟਾਂ ਦੇ ਵਿੱਚ ਜੋ ਕਿ ਅੱਜ ਕੱਲ੍ਹ ਖੇਤਾਂ ਦੇ ਵਿੱਚ ਇੱਕ ਬਹੁਤ ਹੀ ਵਧੀਆ ਜਾਨਵਰ ਡਾਰਾ ਬਣਾ ਕੇ ਰਹਿ ਰਹੇ ਨੇ ਤੇ ਉਹਨਾਂ ਦਾ ਨਾਂ ਦੱਸਣ ਵਾਲੇ ਵੀਰ ਦਾ ਸਪੈਸ਼ਲ ਧੰਨਵਾਦ ਕਰਾਂਗੇ ਜੀ। ਆਜੋ ਸਾਥੀਓ। ਲੈ ਵੀ ਕਿਸਾਨ ਵੀਰੋ, ਜੋ ਕਿ ਤੁਸੀਂ ਅੱਜ ਕੱਲ੍ਹ ਖੇਤਾਂ ਦੇ ਵਿੱਚ ਜਾਨਵਰ ਦੇਖਦੇ ਹੋ, ਜਿਹੜੇ ਅੱਜ ਕੱਲ੍ਹ ਜਾਨਵਰ ਨੇ ਇਹ ਇਹ ਦੇਖ ਰਹੇ ਹੋ ਜੋ ਕਿ ਸਾਡੇ ਖੇਤਾਂ ਦੇ ਵਿੱਚ ਇਹ ਅੱਠ ਦਸ ਜਾਨਵਰ ਨੇ, ਜਿਨ੍ਹਾਂ ਦਾ ਨਾਮ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ ਇਹਨਾਂ ਦਾ ਕੀ ਨਾਮ ਹੈ। ਛੋਟੇ ਛੋਟੇ ਇਹਨਾਂ ਦੇ ਸਿੰਗ ਨੇ ਜੀ, ਹੈਂ ਕਣਕ ਨੂੰ ਉੱਪਰੋਂ ਉੱਪਰੋਂ ਬੁੱਲਾਂ ਨਾਲ ਇਹ ਭੋਰਦੇ ਨੇ। ਤੇ ਇੱਕ ਆਹ ਫਿਰਦਾ ਆਹ ਆਪਣੇ ਕਣੀ ਝਾਕਦਾ। ਰੇਸ ਇਹਨਾਂ ਦੀ ਇੰਨੀ ਹੈ ਜਿਵੇਂ ਏ ਕੇ ਸੰਤਾਲੀ ਦੀ ਗੋਲੀ ਨਾ ਨਿਕਲ ਕੇ ਚੱਲਦੀ ਹੁੰਦੀ ਹੈ, ਜਦੋਂ ਫਿਰ ਉੜਦੇ ਨੇ ਨਾ, ਐਂ ਉੜਦੇ ਨੇ ਮਿੱਤਰੋ। ਬਹੁਤ ਹੀ ਜ਼ਿਆਦੇ ਰਫਤਾਰ ਹੈ ਬਾਈ ਇਹਨਾਂ ਦੀ। ਇਹਨਾਂ ਨੂੰ ਕਮੈਂਟਾਂ ਦੇ ਵਿੱਚ ਕਿਸਾਨ ਵੀਰੋ ਤੁਸੀਂ ਜ਼ਰੂਰ ਦੱਸਿਓ ਨਾਮ ਇਹਨਾਂ ਦਾ ਕੀ ਨਾਮ ਹੈ। ਤੇ ਚੱਲ ਪਿਆ ਹੁਣ ਇਹ, ਕਿਉਂਕਿ ਜਦੋਂ ਆਪਾਂ ਬੋਲਦੇ ਹਾਂ, ਬੋਲਣ ਦੇ ਨਾਲ ਨਾਲ ਇਹ ਆਪਣੀ ਆਵਾਜ਼ ਨੂੰ ਆਪਣੇ ਕੰਨਾਂ ਦੇ ਵਿੱਚ ਸੁਣਦਾ ਤੇ ਰੇਸ ਲਗਾਉਂਦਾ। ਇੱਕ ਪਤੰਦਰ ਹੋ ਟੱਪ ਗਿਆ, ਦਿਖਾਵਾਂ ਤੁਹਾਨੂੰ, ਆ ਜਾਂਦਾ ਆਪਣੇ ਕਨੀ ਕਰਕੇ ਪਿੱਠ, ਕੰਨਾਂ ਨੂੰ ਇਹ ਥੋੜਾ ਥੋੜਾ ਆਵਾਜ਼ ਸੁਣਾਈ ਦੇ ਰਹੀ ਹੈ ਤੇ ਨਾਲ ਦੀ ਨਾਲ ਅੱਗੇ ਵੱਲ ਜਾਂਦਾ ਤੇ ਬੁੱਲਾਂ ਦੇ ਨਾਲ ਕਣਕ ਨੂੰ ਭੋਰਦਾ ਤੇ ਮੁਸਦਾ ਵਗਿਆ ਜਾਂਦਾ, ਕਿਉਂਕਿ ਇਹ ਕਹਿੰਦਾ ਜਦੋਂ ਬੁੱਲਾਂ ਨਾਲ ਹੀ ਭੁਰਦੀ ਹੈ, ਫਿਰ ਦੰਦਾਂ ਨਾਲ ਭੰਨਣ ਦੀ ਕੀ ਲੋੜ ਹੈ। ਆ ਦੇਖ ਲੈ, ਬੋਹੜ ਦੀ ਛਾਵੇਂ, ਤੂਤ ਦੀ ਛਾਵੇਂ ਝਾਕਦਾ ਆਪਣੀ ਕਨੀ ਮੋਟਰ ਮੋਟਰ। ਲੈ ਸਾਥੀ ਵੀਰੋ, ਆ ਜਾਓ, ਹੁਣ ਆਪਾਂ ਲੈ ਕੇ ਚੱਲਦੇ ਹਾਂ। ਧੰਨਵਾਦ। ਕਿਸਾਨ ਵੀਰੋ, ਤੁਹਾਨੂੰ ਪਹਿਲਾਂ ਆਪਾਂ ਇਹ ਸਰੋਂ ਰਮਾਈ ਹੋਈ ਦੀ ਵੀਡੀਓ ਪਾਈ ਤੀ, ਫਿਰ ਆਪਾਂ ਇਹਦੇ ਵਿੱਚ ਰੇਹ ਪਾਉਂਦਿਆਂ ਦੀ ਵੀਡੀਓ ਪਾਈ ਤੀ। ਅੱਜ ਆਪਾਂ ਤੀਜੀ ਵੀਡੀਓ ਆਪਾਂ ਤੁਹਾਨੂੰ ਸਿਰਫ ਦਿਖਾਉਣ ਵਾਸਤੇ ਪਾਈ ਹੈ। ਕੋਈ ਅੱਜ ਪੀਲੇ ਫੁੱਲਾਂ ਦੇ ਉੱਪਰ ਆਪਣੀ ਖੁਸ਼ਬੂ ਦੇ ਰਹੀ ਹੈ ਅੱਜ ਸਰੋਂ। ਕੁਝ ਕਿਸਾਨ ਵੀਰਾਂ ਨੂੰ ਆਪਾਂ ਪਹਿਲਾਂ ਕਮੈਂਟ ਕਰਿਆ ਤੀ ਵੀ ਇਹਨਾਂ ਨੂੰ ਆਪਾਂ ਉੱਪਰੋਂ ਡੰਡੀ ਤੋੜੀਏ ਜਾਂ ਨਾ ਤੋੜੀਏ। ਤੁਸੀਂ ਕਮੈਂਟਾਂ ਦੇ ਵਿੱਚ ਇੱਕ ਇਹ ਵੀ ਅੱਜ ਜ਼ਰੂਰ ਦੱਸਦੇ ਰਹੋ ਕਿਸਾਨ ਵੀਰੋ, ਸਾਥੀ ਵੀਰੋ, ਜੋ ਵੀ ਖੇਤੀ ਕਰਨ ਵਾਲੇ ਸਾਥੀ ਵੀਰ ਨੇ, ਕਿ ਇਹਨਾਂ ਨੂੰ ਆਪਾਂ ਡੰਡੀ ਨੂੰ ਉੱਪਰੋਂ ਦਾਤੀ ਦੇ ਨਾਲ ਜਾਂ ਕਿਸੇ ਤਿੱਖੀ ਚੀਜ਼ ਨਾਲ ਆਪਾਂ ਇਹਨੂੰ ਤੋੜ ਦਈਏ ਕਿ ਇਸ ਤਰ੍ਹਾਂ ਹੀ ਇਹਨੂੰ ਅੱਗੇ ਆਪਣੀ ਜੜ੍ਹਾਂ ਨੂੰ ਫੈਲਾਉਣ ਦਿਓ। ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਸਾਥੀ ਵੀਰੋ, ਕਿਉਂਕਿ ਅੱਜ ਕੁਝ ਦਿਨ ਹੀ ਬਾਕੀ ਨੇ, ਜੋ ਕਿ ਇਹਨੂੰ ਆਪਾਂ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਇਹਨਾਂ ਦੀ ਕਟਾਈ ਕਰ ਸਕਦੇ ਹਾਂ, ਨਹੀਂ ਤਾਂ ਇਹ ਆਪਣੇ ਜੋਬਨ ਤੇ ਇਸ ਟਾਈਮ ਸਰੋਂ ਫਕਾਰਾ ਮਾਰ ਰਹੀ ਹੈ। ਆ ਜਿਵੇਂ ਤੁਹਾਨੂੰ ਦਿਖਾ ਰਿਹਾ, ਇਹ ਡੰਡੀ ਹੈ ਨਾ। ਕੁਝ ਕਿਸਾਨ ਵੀਰ ਕਹਿੰਦੇ ਵੀ ਇਹਨੂੰ ਇਸ ਤਰ੍ਹਾਂ ਤੋੜ ਦਿਓ, ਜੋ ਕਿ ਇਹਦਾ ਹੇਠਲਾ ਪੇਡਾ ਹੈ, ਕਿਉਂਕਿ ਇਹ ਇੱਕ ਨੜ ਚੜ ਗਈ। ਤੁਸੀਂ ਦੇਖ ਰਹੇ ਹੋ ਇਹ ਇੱਕ ਨਲੀ ਹੋ ਰਹੀ ਹੈ ਜੜ ਚੋਂ। ਆਹ ਜੜ ਹੈ ਜੀ ਇਹਦੀ, ਇਹ ਇਹਦੀ ਜੜ ਹੈ, ਤਾਂ ਕਿ ਇਹ ਇੱਕ ਨਲੀ ਹੋ ਗਈ, ਇੱਕੇ ਟਾਹਣੀ ਹੈ ਜੀ ਇਹਦੀ। ਆਹ ਆਪਾਂ ਉੱਪਰੋਂ ਇਹਦਾ ਫੁੱਲ ਵੀ ਤੋੜਤਾ, ਫਲੀਆਂ ਇਹ ਚੱਕਣ ਲੱਗ ਰਹੀ ਹੈ। ਕਹਿੰਦੇ ਵੀ ਜੇ ਇਹ ਉੱਪਰੋਂ ਆਪਾਂ ਇਹਦੀ ਆਹ ਨਲੀ ਤੋੜ ਦਈਏ ਤਾਂ ਹੇਠੋਂ ਇਹ ਫੁਟਾਰ ਕਰ ਸਕਦੀ ਹੈ। ਤਾਂ ਕੁਝ ਪੇਡੇ ਤਾਂ ਜੋ ਦੂਰ ਦੂਰ ਨੇ ਉਹ ਤਾਂ ਫੁਟਾਰ ਕਰ ਰਹੇ ਨੇ, ਕੁਝ ਪੇਡੇ ਸਿੰਗਲ ਨਲੀ ਹੋ ਰਹੇ ਨੇ, ਤੇ ਇਹ ਉੱਪਰੋਂ ਤੋੜਨ ਨਾਲ ਕਹਿੰਦੇ ਫੁਟਾਰ ਜ਼ਿਆਦਾ ਕਰਨ ਦੀ ਸੰਭਾਵਨਾ ਹੈ। ਤੇ ਇਸ ਕਰਕੇ ਤੁਸੀਂ ਕਮੈਂਟਾਂ ਦੇ ਵਿੱਚ ਵੀਰ ਬਣ ਕੇ ਜ਼ਰੂਰ ਦੱਸ ਦਿਓ ਕਿ ਆਪਾਂ ਇਹਨੂੰ ਤੋੜ ਦਈਏ ਕਿ ਇਹਨੂੰ ਆਪਣੇ ਹੀ ਜੋਬਨ ਦੇ ਨਾਲ ਆਪਣੀ ਫੁਟਾਰ ਕਰਨ ਦਿਓ, ਤਾਂ ਕਿ ਇਹ ਸਰੋਂ ਬਹੁਤ ਹੀ ਇਸ ਟਾਈਮ ਨਜ਼ਰ ਲੱਗਣ ਦੇ ਕਾਬਲ ਹੋਈ ਪਈ ਹੈ।
ਤੇ ਸਾਥੀ ਵੀਰੋ, ਬਹੁਤ ਬਹੁਤ ਧੰਨਵਾਦ ਤੁਹਾਨੂੰ ਫੇਰ। ਲੈ ਵੀ ਸਾਥੀ ਪਿਆਰੇ, ਆਪਾਂ ਪਹੁੰਚੇ ਆਪਣੇ ਬਾਗਲ ਦੇ ਵਿੱਚ, ਜਿੱਥੇ ਆਪਾਂ ਆਪਾਂ ਖੋਲ ਰਹੇ ਹਾਂ ਲੋਕ ਤੇ ਆਪਣਾ ਖੋਲ ਰਹੇ ਹਾਂ ਕੁੰਡਾ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਸਵੇਰੇ ਸਵੇਰੇ ਦਰਸ਼ਨ ਕਰ ਸਕਦੇ ਹੋ ਅਤੇ ਸਾਹਮਣੇ ਤੁਸੀਂ ਜਿਹਤੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿੰਨੂ ਖਵਾਉਣੇ ਨੇ, ਕਿੰਨੂਆਂ ਦਾ ਪੇਡਾ। ਹਾਲੇ ਤੇ ਇਹ ਪੋਹ ਦੇ ਮਹੀਨੇ ਦੇ ਵਿੱਚ ਗ੍ਰਹਿ ਵੀ ਆਉਣਾ, ਕਿਉਂਕਿ ਇਹ 'ਤੇ ਬਹੁਤ ਹੀ ਜ਼ਿਆਦਾ ਕੋਰਾ ਪੈਣਾ। ਤੇ ਸਾਹਮਣੇ ਜੋ ਕਿ ਆਪਾਂ ਨਵੀਂ ਤਿਆਰੀ ਕਰੀ ਸੀ ਕਿਆਰੀ, ਜਿਸ ਨੂੰ ਆਪਾਂ ਪਹਿਲਾਂ ਤਿਆਰ ਕਰਕੇ ਇਹਦੇ ਵਿੱਚ ਪਾਣੀ ਦੀ ਭਰ ਕੇ ਛੱਡਾਂਗੇ, ਤਾਂ ਕਿ ਜੋ ਕਿ ਇਹਦਾ ਉੱਚਾ ਨੀਵਾਂ ਸੇਮ ਵਾਲਾ ਪਾਸਾ ਇਹ ਪਾਣੀ ਨਾਲ ਆਪਦੀ ਮਿੱਟੀ ਜੰਮ ਜੇ। ਪਾਣੀ ਮਾਰ ਰਹੀ ਹੈ ਫਰਾਟੇ ਟੂਟੀ। ਆਜੋ, ਬਣੇ ਰਹੋ ਵੀਡੀਓ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀਓ, ਨਵੀਂ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਹੈ ਅਤੇ ਅੱਜ ਦਾ ਵਲੌਗ ਆਪਾਂ ਬਾਗਲ ਦੇ ਵਿੱਚ ਬਣਾ ਰਹੇ ਹਾਂ, ਜੋ ਕਿ ਸਾਰਿਆਂ ਨੂੰ ਪਹਿਲਾਂ ਹੱਥ ਬੰਨ੍ਹ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਹੜਾ ਇਹ ਪੋਹ ਦਾ ਮਹੀਨਾ, ਇਹ ਦਿਨ ਚੱਲ ਰਹੇ ਨੇ, ਇਹ ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਜੋ ਕਿ ਇਹ ਦਸ ਦਿਨ ਬਹੁਤ ਹੀ ਅਫਸੋਸ ਵਾਲੇ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਇਹ ਫਤਿਹਗੜ੍ਹ ਸਾਹਿਬ ਆ। ਤੁਸੀਂ ਆਪਣੇ ਪਰਿਵਾਰ ਨੂੰ ਇਹ ਦਿਨਾਂ ਦੇ ਵਿੱਚ ਬਾਈ ਜ਼ਰੂਰ ਲਿਆਓ, ਤਾਂ ਕਿ ਜੋ ਕਿ ਇਹ ਯਾਦ ਤੁਹਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ਹੀਦੀ ਨੂੰ ਯਾਦ ਰੱਖਣ। ਛੋਟੇ ਛੋਟੀ ਨਿੱਕੀਆਂ ਜਿੰਦਾਂ ਨੇ ਆਪਣੇ ਧਰਮ ਖਾਤਰ ਜਾਨਾਂ ਵਾਰੀਆਂ ਨੇ ਅਤੇ ਆਪਣੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਤੇ ਆਪਣੀ ਸ਼ਹਾਦਤਾਂ ਦੇ ਦਿੱਤੀਆਂ, ਡੋਲੇ ਨਹੀਂ। ਇਸ ਨੂੰ ਜ਼ਰੂਰ ਤੋਂ ਜ਼ਰੂਰ ਬਾਈ ਤੁਸੀਂ ਇਹ ਦਿਨਾਂ ਦੇ ਵਿੱਚ ਜਿੰਨਾ ਵੀ ਹੋ ਸਕੇ ਇਹ ਯਾਦਗਾਰੀ ਆਪਣੇ ਪਰਿਵਾਰ ਦੇ ਨਾਲ ਸਾਂਝੀ ਕਰੋ, ਤਾਂ ਕਿ ਇਹ ਅਫਸੋਸ ਦੇ ਦਿਨਾਂ ਨੂੰ ਜ਼ਰੂਰ ਯਾਦ ਰੱਖੋ ਜੀ। ਜਿੰਨਾ ਹੋ ਸਕੇ ਉਹਨਾਂ ਦੇ ਯਾਦਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਹਨਾਂ ਦਿਨਾਂ ਨੂੰ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਜ਼ਰੂਰ ਵੱਖ-ਵੱਖ ਥਾਵਾਂ ਤੇ ਦਰਸ਼ਨ ਕਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਕਿਸਾਨ ਵੀਰੋ, ਸਾਥੀ ਪਿਆਰਿਓ, ਆਪਾਂ ਲਿਆਏ ਹਾਂ ਇਹ ਬੰਦ ਗੋਭੀ ਤੇ ਫੁੱਲ ਗੋਭੀ, ਜੋ ਕਿ ਹੁਣ ਆਪਾਂ ਇਹ ਕਿਆਰੀਆਂ ਦੇ ਵਿੱਚ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ, ਜਿੱਥੇ ਆਪਾਂ ਕੱਦੂ, ਤੋਰੀ, ਪੇਠਾ ਇਹ ਸਬਜ਼ੀ ਲਾ ਚੁੱਕੇ ਹਾਂ ਤੇ ਕੁਛ ਓਲੀਆਂ ਬਚ ਗਈਆਂ ਸੀ, ਉਹਨਾਂ ਦੇ ਵਿੱਚ ਇਹ ਆਪਾਂ ਬੰਦ ਗੋਭੀ ਤੇ ਫੁੱਲ ਗੋਭੀ ਦੇ ਪੇਡੇ ਲਗਾਵਾਂਗੇ। ਤੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਜਾਣਕਾਰੀ ਕਿਸਾਨ ਵੀਰੋ ਜ਼ਰੂਰ ਸਾਨੂੰ ਦਿੰਦੇ ਰਿਹਾ ਕਰੋ, ਤਾਂ ਕਿ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਬਹੁਤ ਹੀ ਪਿਆਰ ਦੇ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਕਿ ਤੁਸੀਂ ਸਾਨੂੰ ਸਾਨੂੰ ਵੀਡੀਓ ਨੂੰ ਬਹੁਤ ਹੀ ਪਿਆਰ ਦੇ ਰਹੇ ਹੋ। ਤੇ ਆਜੋ ਆਪਾਂ ਲਗਾਵਾਂਗੇ ਇਹ ਬੰਦ ਗੋਭੀ ਤੇ ਫੁੱਲ ਗੋਭੀ ਦੇ ਪੌਦੇ ਜੀ। ਵੀ ਸਾਥੀਓ, ਆਪਣੇ ਪਿਆਰੇ ਹਮਸਫਰ ਜਸਪਾਲ ਕੌਰ ਜੀ ਵੀ ਪਹੁੰਚ ਗਏ ਕੂੜ ਕਬਾੜਾ ਲੈ ਕੇ। ਹੈ ਇਹਨੂੰ ਇੱਕ ਖੁੰਝੇ 'ਚ ਡਿੱਗੋ ਬਈ, ਇੱਕ ਖੁੰਝੇ 'ਚ ਪਰਾਂ ਕੰਧ ਕੋਲੇ ਡਿੱਗ ਦੋ। ਜੋ ਕਿ ਪਰਿਵਾਰ ਦੇ ਵਿੱਚ, ਘਰਾਂ ਦੇ ਵਿੱਚ ਫਾਲਤੂ ਕੂੜਾ ਕਬਾੜਾ ਹੁੰਦਾ ਹੈ, ਉਹ ਲੈ ਕੇ ਪਹੁੰਚ ਚੁੱਕੇ ਨੇ ਤੇ ਨਾਲੇ ਆਪਣੀ ਸਬਜ਼ੀ ਦੇਖਣ ਵਾਸਤੇ ਪਹੁੰਚ ਗਏ, ਆਪਣੀ ਫੁੱਲਵਾੜੀ, ਸਬਜ਼ੀ ਦੀ ਵਾੜੀ। ਤੇ ਅਗਲੇ ਛੇ ਮਹੀਨੇ ਤੋਂ ਬਾਅਦ ਇਹ ਜੋ ਕਿ ਆਪਣੇ ਇਹ ਪੌਦੇ ਲਗਾਏ ਨੇ, ਇਹਨਾਂ ਤੋਂ ਇਹ ਸਬਜ਼ੀ ਭਾਜੀ ਤੇ ਫਲ ਫਲੂਟ ਤੋੜ ਕੇ ਵੀ ਲੈ ਕੇ ਜਾਇਆ ਕਰਨਗੇ। ਇਹ ਧਨੀਆ ਜੀ, ਧਨੀਆ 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 ਉਗਦਾ ਇਹ। ਇਹ ਮੋਟੀਆਂ ਵੱਟਾਂ ਦੇ ਆਲੇ ਦੁਆਲੇ ਚੁਟਕੀਆਂ ਨਾਲ ਲਾਇਆ ਹੋਇਆ, ਉਹ ਉੱਗ ਰਿਹਾ। ਬਹੁਤ ਹੀ ਵਧੀਆ ਗੰਢੇ ਹੋਏ ਮਿੱਤਰ ਦੇ, ਘੱਟੋ ਘੱਟ ਬਾਈ ਕੁਇੰਟਲ ਗੰਢੇ ਹੋਣੇ ਉਹਨੇ ਖੇਤ ਦੇ ਵਿੱਚ ਲਾਏ ਤੇ, ਜਿਹਦੇ ਵਿੱਚੋਂ ਦਸ ਕਿੱਲੋ, ਦਸ ਪੰਦਰਾਂ ਕਿੱਲੋ ਗੰਢੇ ਆਪਾਂ ਨੇ ਸਪੈਸ਼ਲ ਲਏ ਸੀ ਖਾਣ ਵਾਸਤੇ। ਅਲੱਗ ਹੀ ਨਜ਼ਾਰਾ ਬਾਈ ਆਪਣੇ ਹੱਥ ਦੀ ਸਬਜ਼ੀ ਤਿਆਰ ਕਰੀਦਾ। ਤੇ ਆਪਣੇ ਸਾਹਮਣੇ ਤੁਸੀਂ ਗੰਢੇ ਦੇਖ ਰਹੇ ਹੋ, ਜੋ ਕਿ ਗੇਤੇ ਲਾਏ ਤੇ ਆਪਾਂ ਨੇ ਗੇਤੇ ਗੰਢੇ ਲਾਏ ਤੇ, ਉਹ ਵੀ ਪੂਰੀ ਮੱਲ ਮਾਰਦੇ ਹੋਏ। ਇੱਕ ਕਿਆਰੀ ਇਹ ਤੇ ਇੱਕ ਉਹ ਪਰਲੇ ਪਾਸੇ ਹੈ। ਉਹ ਉਦੋਂ ਗੇਤੀ ਲਾਈ ਤੀ, ਉਹ ਜਿਹੜੀ ਉਦੋਂ ਗੇਤੀ ਲਾਈ ਤੀ ਉਹ ਥੋੜ੍ਹੀ ਜਿਹੀ ਆਪਦਾ ਸਿਸਟਮ ਜਿਹਾ ਹਲਿਆ ਗਈ ਤੇ ਜਿਹੜੀ ਆਪਾਂ ਨੇ ਉਹ ਤੋਂ ਦਸ ਦਿਨ ਬਾਅਦ ਚਲਾਈ ਤੀ, ਉਹ ਐਨ ਐਨ ਆਪਦੇ ਜੋਬਨ 'ਤੇ ਹੈ। ਅੱਗੇ ਦੇਖੋ ਤੇ ਫਿਰ ਇਹ ਚਲਾਵਾਂਗੇ। ਇੱਧਰ ਸਾਰੀ ਤਿਆਰੀ ਫਿਰ ਤਿਆਰੀ ਹੋ ਚੁੱਕੀ ਹੈ। ਜਦੋਂ ਇਹ ਬੇਲਾਂ ਉੱਗੀਆਂ, ਤੁਹਾਨੂੰ ਇਹ ਵੀ ਦਿਖਾਵਾਂਗੇ। ਤੇ ਉੱਧਰ ਪਾਲਕ, ਮੇਥਾ ਵੀ ਹਮਲਾ ਮਾਰ ਰਿਹਾ। ਮਿਰਚਾਂ ਆਪਾਂ ਕਿਉਂਕਿ ਘੌਲੀ ਜ਼ਿਆਦੇ ਆ, ਆਪਾਂ ਸੱਤ ਅੱਠ ਦਿਨ ਹੋ ਗਏ ਢੱਕਦਿਆਂ ਨੂੰ, ਹੁਣ ਤੱਕ ਢੱਕੀਆਂ ਨਹੀਂ ਗਈਆਂ ਜੀ। ਇਹ ਉੱਦੇ ਢੱਕਾਂਗੇ ਜਿਹਦੇ ਮੱਚਣੀਆਂ ਸ਼ੁਰੂ ਹੋ ਗਈਆਂ। ਮੂਲੀ ਵੀ ਹਮਲਾ ਮਾਰਦੀ ਹੋਈ, ਇੱਧਰ ਗੋਭੀ ਦੀ ਪਨੀਰੀ ਵੀ। ਪਹਿਲਾਂ ਇਹ ਵੀ ਆਪਦਾ ਸਿਸਟਮ ਜਿਹਾ ਹਲਿਆ ਗਈ ਤੀ, ਹੁਣ ਮਾੜਾ ਜਿਹਾ ਪੈਰ ਲਾਇਆ ਇਹਨੇ ਵੀ। ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਸਾਥੀ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਧੰਨਵਾਦ ਸਾਥੀ ਪਿਆਰਿਓ, ਤੇ ਬਣੇ ਰਹੋ। ਅਗਲੀ ਵੀਡੀਓ ਆਪਾਂ ਹੋਰ ਵੀ ਵਧੀਆ ਦਿਖਾਵਾਂਗੇ ਤੁਹਾਨੂੰ। ਧੰਨਵਾਦ ਸਾਥੀ ਪਿਆਰਿਓ।